ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਜਿੰਦ ਕੌਰ ਨੂੰ ਮਿਲਣ ਵਾਸਤੇ ਕਲਕੱਤੇ ਪੁੱਜਦਾ ਹੈ। ਕਲਕੱਤੇ ਇੱਕ ਹੋਟਲ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਆਪਣੀ ਮਾਂ ਜਿੰਦ ਕੌਰ ਦੇ ਨਾਲ ਮੁਲਾਕਾਤ ਹੁੰਦੀ ਹੈ। ਕਹਿੰਦੇ ਮਹਾਰਾਣੀ ਜਿੰਦ ਕੌਰ ਨੂੰ ਅੱਖਾਂ ਤੋਂ ਬਹੁਤਾ ਦਿਖਾਈ ਨਹੀਂ ਦਿੰਦਾ। ਉਹ ਮਹਾਰਾਣੀ ਜਿੰਦ ਕੌਰ, ਉਹਨੇ ਆਪਣੇ ਪੁੱਤਰ ਦੇ ਸਿਰ ਤੇ ਹੱਥ ਫੇਰਿਆ। ਜਦੋਂ ਉਹਨੇ ਤੱਕਿਆ ਕਿ ਮੇਰੇ ਪੁੱਤਰ ਦੇ ਸਿਰ ਤੇ ਕੇਸ ਕੋਈ ਨਹੀਂ ਹੈ, ਗੁਰੂ ਦੀ ਸਿੱਖੀ ਤੋਂ ਦੂਰ ਜਾ ਚੁੱਕਾ ਹੈ। ਸਾਧ ਸੰਗਤ ਕਹਿਣ ਲੱਗੇ ਮਹਾਰਾਣੀ ਜਿੰਦ ਕੌਰ ਨੇ ਧੱਕਾ ਮਾਰ ਕੇ ਦਲੀਪ ਸਿੰਘ ਨੂੰ ਆਪਣੇ ਦਰਵਾਜ਼ੇ ਤੋਂ ਬਾਹਰ ਕਰ ਦਿੱਤਾ। ਕਹਿਣ ਲੱਗੀ, ਤੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤ ਨਹੀਂ ਹੋ ਸਕਦਾ। ਦਲੀਪ ਸਿੰਘ ਕਹਿਣ ਲੱਗਾ, ਕਿਉਂ? ਕਹਿਣ ਲੱਗੀ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਾਰਸ ਨਹੀਂ ਹੋਇਆ ਤੇ ਤੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਵੀ ਵਾਰਸ ਨਹੀਂ ਹੋ ਸਕਦਾ। ਤੂੰ ਸਿੱਖੀ ਤੋਂ ਕਿਵੇਂ ਬਾਗੀ ਹੋ ਗਿਆ? ਤੂੰ ਸਿੱਖੀ ਤੋਂ ਮੁਨਕਰ ਕਿਵੇਂ ਹੋ ਗਿਆ? ਮਹਾਰਾਜਾ ਦਲੀਪ ਸਿੰਘ ਦੇ ਦਿਲ ਤੇ ਚੋਟ ਵੱਜੀ। ਇਤਿਹਾਸ ਕਹਿੰਦਾ ਮਹਾਰਾਜਾ ਦਲੀਪ ਸਿੰਘ ਨੇ ਉਸ ਵਕਤ ਆਪਣੀ ਮਾਂ ਨੂੰ ਸੰਨ ਤਕਰੀਬਨ ਅਠਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਆਪਣੀ ਮਾਂ ਮਹਾਰਾਣੀ ਜਿੰਦ ਕੌਰ ਨੂੰ ਬਕਾਇਦਾ ਆਪਣੇ ਨਾਲ ਲੰਡਨ ਦੇ ਵਿੱਚ ਲੈ ਕੇ ਗਿਆ। ਉੱਥੇ ਦੋ ਸਾਲ ਬਾਅਦ ਮਹਾਰਾਣੀ ਜਿੰਦ ਕੌਰ ਦਾ ਦੇਹਾਂਤ ਹੋ ਜਾਂਦਾ ਹੈ। ਉਹ ਆਖਰੀ ਸਵਾਸ ਜਿਹੜੀ ਉਹ ਤਿਆਗ ਜਾਂਦੀ ਹੈ। ਇੱਧਰ ਸ਼ੇਰੇ ਪੰਜਾਬ ਮਹਾਰਾਜਾ ਦਲੀਪ ਸਿੰਘ ਦੇ ਮਨ ਦੇ ਵਿੱਚ ਇੱਕ ਵਲਵਲਾ ਉੱਠਦਾ ਆਪਣੇ ਪੰਜਾਬ ਪ੍ਰਤੀ ਕਿ ਮੈਂ ਪੰਜਾਬ ਤੇ ਮੁੜ ਰਾਜ ਜਿਹੜਾ ਉਹ ਕਾਇਮ ਕਰਾਂ, ਮੈਂ ਉਸ ਦੇਸ਼ ਦਾ ਵਾਰਸ ਹਾਂ। ਉਹ ਮਨ ਦੇ ਵਿੱਚ ਸੱਧਰਾਂ ਲੈ ਕੇ ਚੱਲਦਾ ਹੈ ਕਿ ਕਾਸ਼ ਕਿਤੇ ਇੱਕ ਵਾਰ ਮੈਂ ਪੰਜਾਬ ਦੀ ਧਰਤੀ ਤੇ ਪੈਰ ਪਾਵਾਂ, ਉਸ ਮਿੱਟੀ ਨੂੰ ਨਮਸਕਾਰ ਕਰਾਂ। ਕਹਿੰਦੇ ਜਦੋਂ ਮਹਾਰਾਣੀ ਜਿੰਦ ਕੌਰ ਸਵਾਸ ਤਿਆਗ ਗਈ, ਇਹਨੇ ਮਹਾਰਾਣੀ ਜਿੰਦ ਕੌਰ ਦੀਆਂ ਅਸਥੀਆਂ ਨੂੰ ਇੱਕ ਕੁੱਜੇ ਦੇ ਵਿੱਚ ਪਾਇਆ। ਇਹਨੇ ਕਿਹਾ, ਮੈਂ ਪੰਜਾਬ ਦੀ ਧਰਤੀ ਤੇ ਜਾ ਕੇ ਮਹਾਰਾਣੀ ਜਿੰਦ ਕੌਰ ਦੇ ਆਪਣੀ ਮਾਂ ਦੀਆਂ ਅਸਥੀਆਂ ਨੂੰ ਜਿਹੜਾ ਹੈ ਉਹ ਬਕਾਇਦਾ ਇੱਕ ਦਰਿਆ ਦੇ ਵਿੱਚ ਪਤਾਲਪੁਰੀ ਵਹਾਉਣਾ ਚਾਹੁੰਦਾ। ਕਹਿੰਦੇ ਜਦੋਂ ਇਹ ਬੰਬੇ ਆਇਆ, ਇੱਥੋਂ ਗੋਰੀ ਸਰਕਾਰ ਦੇ ਮਨ ਦੇ ਵਿੱਚ ਆਇਆ ਕਿ ਜੇ ਕਿਤੇ ਮਹਾਰਾਜਾ ਦਲੀਪ ਸਿੰਘ ਪੰਜਾਬ ਚਲਾ ਗਿਆ, ਪੰਜਾਬ ਦੇ ਸਰਦਾਰ, ਪੰਜਾਬ ਦੇ ਸਿੱਖ ਜਿਹੜੇ ਪੰਜਾਬ ਦੇ ਧਰਤੀ ਤੇ ਕਿਸੇ ਵਕਤ ਰਾਜ ਕਰਦੇ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਫੇਰ ਇਹ ਚਿਣਗ ਜਾਗੇਗੀ ਕਿ ਸਾਡਾ ਬਾਦਸ਼ਾਹ ਵਾਪਸ ਆ ਗਿਆ ਏ, ਭਲਕੇ ਸਾਡੇ ਖਿਲਾਫ ਇਹ ਮਹਾਰਾਜਾ ਦਲੀਪ ਸਿੰਘ ਕਿਤੇ ਬਗਾਵਤ ਨਾ ਕਰ ਦੇਵੇ। ਉਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਹਿੰਦੇ ਬੰਬੇ ਹੀ ਦਰਿਆ ਦੇ ਵਿੱਚ ਉਹਨੇ ਆਪਣੇ ਮਾਂ ਦੀਆਂ ਅਸਥੀਆਂ ਨੂੰ ਰੋੜਿਆ। ਉੱਥੋਂ ਫਿਰ ਵਾਪਸ ਫਿਰ ਉਹ ਬਾਦਸ਼ਾਹ ਇੰਗਲੈਂਡ ਜਾਣ ਦੀ ਬਜਾਏ ਫਿਰ ਉਹ ਪੈਰਿਸ ਜਾਂਦਾ ਹੈ। ਪੈਰਿਸ ਪਹੁੰਚ ਕੇ ਚਿੱਠੀਆਂ ਪਾਉਂਦਾ ਹੈ ਰੂਸ ਦੇ ਇੱਕ ਬਕਾਇਦਾ ਉਸ ਸਮੇਂ ਦੇ ਸ਼ਾਸਕ ਨੂੰ ਕਿ ਸਾਡੀ ਮਦਦ ਕੀਤੀ ਜਾਵੇ। ਉਹਦੇ ਮਨ ਦੇ ਵਿੱਚ ਖਿਆਲ ਨੇ ਇਧਰ ਠਾਕੁਰ ਸਿੰਘ ਸੰਧਾਵਾਲੀਆ ਨੂੰ ਉਹ ਪੰਜਾਬ ਦਾ ਪ੍ਰਧਾਨ ਮੰਤਰੀ ਥਾਪਦਾ ਹੈ। ਸਾਧ ਸੰਗਤ ਹੀਲੇ ਵਸੀਲੇ ਕਰਦਾ ਪਿਆ ਮਹਾਰਾਜਾ ਦਲੀਪ ਸਿੰਘ, ਕਾਸ਼ ਕਿਤੇ ਮੈਂ ਆਪਣੇ ਰਾਜ ਨੂੰ ਮੁੜ ਸਥਾਪਿਤ ਕਰ ਸਕਾਂ। ਠਾਕੁਰ ਸੰਧਾ ਠਾਕੁਰ ਸਿੰਘ ਸੰਧਾਵਾਲੀਆ ਉਹ ਕੁਝ ਸਮਾਂ ਬਾਅਦ ਉਹ ਵੀ ਚੜ੍ਹਾਈ ਕਰ ਜਾਂਦਾ ਹੈ। ਉਹਦੀ ਸਾਰੀ ਕੀਤੀ ਹੋਈ ਮਿਹਨਤ ਦਾ ਜਿਹੜਾ ਫਲ ਸੀ ਉਹ ਫਿੱਕਾ ਰਹਿ ਜਾਂਦਾ ਹੈ। ਕਹਿੰਦੇ ਇੱਕ ਦਿਨ ਸਮਾਂ ਆਇਆ, ਗੋਰਿਆਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਪੈਨਸ਼ਨ ਦੇਣੀ ਬੰਦ ਕਰ ਦਿੱਤੀ। ਮਹਾਰਾਜਾ ਦਲੀਪ ਸਿੰਘ ਦਾ ਰੋਟੀ ਪਾਣੀ ਵੀ ਚੱਲਣਾ ਔਖਾ ਹੋ ਗਿਆ। ਉਹਨੇ ਬਕਾਇਦਾ ਮਹਾਰਾਣੀ ਵਿਕਟੋਰੀਆ ਦੇ ਫਿਰ ਤਰਲੇ ਮਿੰਨਤਾਂ ਕੀਤੇ, ਉਹਦੀ ਪੈਨਸ਼ਨ ਬਹਾਲ ਹੋਈ। ਇੱਕ ਦਿਨ ਸ਼ੇਰੇ ਪੰਜਾਬ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ ਪੈਰਿਸ ਦੇ ਇੱਕ ਹੋਟਲ ਦੇ ਵਿੱਚ ਬਿਮਾਰ ਪੈ ਜਾਂਦਾ ਹੈ। ਬਿਮਾਰ ਪਿਆ ਹੋਇਆ ਪੈਰਿਸ ਦੇ ਹੋਟਲ ਦੇ ਵਿੱਚ ਮਨ ਦੇ ਵਿੱਚ ਸੱਧਰਾਂ ਲੈ ਕੇ ਚੱਲਦਾ ਹੈ ਸਾਧ ਸੰਗਤ ਕਿ ਕਾਸ਼ ਕਿਤੇ ਮੈਂ ਪੰਜਾਬ ਦੀ ਧਰਤੀ ਤੇ ਪੁੱਜ ਜਾਵਾਂ, ਮੈਂ ਪੰਜਾਬ ਦੀ ਧਰਤੀ ਨੂੰ ਜਾ ਕੇ ਨਮਸਕਾਰ ਕਰਾਂ। ਉਹਦੇ ਮਨ ਦੇ ਵਿੱਚ ਦਿਲੀ ਖੁਆਇਸ਼ਾਂ ਨੇ ਪੰਜਾਬ ਪ੍ਰਤੀ, ਪਰ ਸਾਰੀਆਂ ਸੱਧਰਾਂ ਉਹਦੇ ਦਿਲ ਦੇ ਵਿੱਚ ਰਹਿ ਗਈਆਂ। ਸਮਾਂ ਆਇਆ, ਉਹਦੇ ਇੱਕ ਦਿਨ ਦਿਲ ਦੇ ਉੱਪਰ ਪੀੜ ਉੱਠੀ, ਉਹ ਬਿਮਾਰ ਪੈ ਗਿਆ। ਇੱਕ ਹੋਟਲ ਦੇ ਵਿੱਚ ਤਕਰੀਬਨ ਇੱਕ ਹਫ਼ਤਾ ਇੱਕ ਮੰਜੇ ਤੇ ਮਹਾਰਾਜਾ ਦਲੀਪ ਸਿੰਘ ਲੇਟਿਆ ਰਿਹਾ। ਇਹ ਆਖਰੀ ਦਿਨ ਨੇ ਮਹਾਰਾਜਾ ਦਲੀਪ ਸਿੰਘ ਦੇ। ਕੋਈ ਇਲਾਜ ਨਹੀਂ ਹੋਇਆ, ਕਿਤਿਓਂ ਕੋਈ ਇਲਾਜ ਨਹੀਂ, ਕਿਤੇ ਕੋਈ ਗੋਲੀ ਦਵਾ ਨਹੀਂ ਦਿੱਤੀ ਗਈ। ਇਕੱਲਾ ਇੱਕ ਹੋਟਲ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਪਿਆ ਹੈ ਤੇ ਦਲੀਪ ਸਿੰਘ ਦੇ ਆਖਰੀ ਸਵਾਸ ਇੱਕ ਗਰੀਬੀ ਦੀ ਹਾਲਤ ਦੇ ਵਿੱਚ, ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਵਾਰਸ ਅਤ ਗਰੀਬ ਤਨਹਾ ਇਕੱਲੇਪਨ ਦੇ ਵਿੱਚ ਪੈਰਿਸ ਦੇ ਇੱਕ ਹੋਟਲ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਆਖਰੀ ਸਵਾਸ ਤਿਆਗ ਜਾਂਦਾ ਹੈ। ਮਹਾਰਾਜਾ ਦਲੀਪ ਸਿੰਘ ਦੀਆਂ ਸੱਧਰਾਂ ਉਹਦੇ ਨਾਲ ਹੀ ਚਲੀਆਂ ਜਾਂਦੀਆਂ। ਸਾਧ ਸੰਗਤ, ਇਹ ਤੁਹਾਡਾ ਇਤਿਹਾਸ ਹੈ, ਇਹ ਅੰਦਰ ਨੂੰ ਹਲੂਣਾ ਦਿੰਦਾ ਹੈ, ਅੰਦਰ ਵਲੂੰਧਰਿਆ ਜਾਂਦਾ ਹੈ ਤੇ ਕੌਮ ਨੂੰ ਇੱਕ ਸੁਨੇਹਾ ਦਿੰਦਾ। ਉਹ ਕੌਮ ਦੇ ਆਗੂਓ, ਮਹਾਰਾਜਾ ਦਲੀਪ ਸਿੰਘ ਦਾ ਇਤਿਹਾਸ ਪੜ੍ਹੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹੋ। ਜਿਸ ਦਿਨ ਮਹਾਰਾਜਾ ਰਣਜੀਤ ਸਿੰਘ ਨੇ ਅੱਖਾਂ ਮੀਟੀਆਂ, ਜਿਸ ਦਿਨ ਕੌਮ ਦੇ ਵਿੱਚ ਫੁੱਟ ਪੈ ਗਈ, ਇਸ ਤੁਹਾਡਾ ਰਾਜ ਖੇਰੂ ਖੇਰੂ ਹੋ ਗਿਆ। ਕੌਮ ਦੀ ਫੁੱਟ ਕੌਮ ਨੂੰ ਬਰਬਾਦ ਕਰ ਦਿੰਦੀ ਹੈ, ਕੌਮ ਦੀ ਫੁੱਟ ਕੌਮ ਦੇ ਰਾਜ ਨੂੰ ਖਤਮ ਕਰ ਦਿੰਦੀ ਹੈ। ਆਓ ਇਕਜੁੱਟ ਹੋਈਏ। ਸੁਨਹਿਰੀ ਅੱਖਰਾਂ ਦੇ ਨਾਲ ਲਿਖੀ ਗਈ ਸਾਡੇ ਰਾਜ ਦੀ ਗਾਥਾ, ਕਿੱਦਾਂ ਤਕਰੀਬਨ ਦਸ ਸਾਲ ਦੇ ਵਿੱਚ ਵਿੱਚ ਚਾਲੀ ਸਾਲ ਦਾ ਰਾਜ ਖਤਮ ਹੋ ਗਿਆ। ਸਾਡੇ ਕੌਮ ਦੇ ਆਗੂ ਸੇਧ ਜ਼ਰੂਰ ਲੈਣ।